ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਅੱਜ ਹੁੰਮ ਹੁਮਾ ਕੇ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਸਟੇਜ ਤੇ ਸੁਸ਼ੋਭਿਤ ਨੇ ਉਹ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਬਦਲਤੀ। ਜੇ ਆਪਣੇ ਆਪ ਲਈ ਸੋਚਦੇ ਤਾਂ ਇਨਕਮ ਟੈਕਸ ਦੇ ਕਮਿਸ਼ਨਰ ਸੀ ਤੇ ਇਹਨਾਂ ਦੇ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ। ਬੜੀ ਵਧੀਆ ਜ਼ਿੰਦਗੀ ਚੱਲ ਸਕਦੀ ਸੀ, ਪਰ ਆਪਣੀ ਨੌਕਰੀ ਨੂੰ ਛੱਡ ਕੇ ਦੇਸ਼ ਦੇ ਹਿੱਤ ਵਾਸਤੇ, ਰਾਜਨੀਤੀ 'ਚ ਸੁਧਾਰ ਵਾਸਤੇ ਤੇ ਰਾਜਨੀਤੀ ਦੇ ਮੁੱਦਿਆਂ ਨੂੰ ਕੰਮਾਂ ਤੇ ਲੈ ਕੇ ਆਉਣ ਵਾਸਤੇ ਇਹਨਾਂ ਨੇ ਆਪਣੀ ਨੌਕਰੀ ਛੱਡੀ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਹੜੇ ਕਿ ਨੈਸ਼ਨਲ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ। ਕੋਈ ਪਹਿਲੀ ਵਾਰ ਬਰਨਾਲੇ ਨਹੀਂ ਆਏ। ਅਕਸਰ ਜਦੋਂ ਦੋ ਹਜ਼ਾਰ ਚੌਦਾਂ ਤੋਂ, ਜਦੋਂ ਤੋਂ ਤੁਸੀਂ ਪਿਆਰ ਦੇਣ ਲੱਗੇ ਹੋ, ਕਦੇ ਰੋਡ ਸ਼ੋਅ ਹੁੰਦਾ ਸੀ, ਕਦੇ ਕਦੇ ਰਾਤ ਨੂੰ ਜਨਸਭਾ ਹੁੰਦੀ ਸੀ। ਸੋ ਇਸ ਕਰਕੇ ਬਰਨਾਲਾ ਕੋਈ ਨਵਾਂ ਨਹੀਂ ਹੈਗਾ ਕੇਜਰੀਵਾਲ ਸਾਹਿਬ ਲਈ। ਤੁਹਾਡੇ ਆਪਣੇ ਐਮਪੀ ਜਿਹੜੇ ਇੱਥੋਂ ਸੰਗਰੂਰ ਤੋਂ ਮੀਤ ਹੇਅਰ ਜੀ, ਸਾਡੀ ਸਾਰੀ ਕੈਬਨਿਟ ਦੀ ਟੀਮ ਬੈਠੀ ਹੈ। ਤੁਹਾਡੇ ਬਰਨਾਲਾ ਹਲਕੇ ਦੇ, ਭਦੌੜ ਦੇ, ਮਹਿਲ ਕਲਾਂ ਦੇ ਐਮਐਲਏ ਸਾਹਿਬਾਨ ਬੈਠੇ, ਮਲੇਰਕੋਟਲੇ ਦੇ ਐਮਐਲਏ ਸਾਹਿਬਾਨ ਬੈਠੇ ਆ, ਸਮਾਣੇ ਦੇ ਬੈਠੇ ਆ, ਨਿਹਾਲ ਸਿੰਘ ਵਾਲਾ ਤੋਂ ਬੈਠੇ ਆ, ਮਾਨਸਾ ਤੋਂ ਬੈਠੇ ਆ, ਮਲੇਰਕੋਟਲੇ ਵਾਲੇ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ। ਸਾਰਾ ਇਲਾਕਾ ਹੀ ਤਾਂ ਤੁਸੀਂ ਹੁੰਜਾ ਫੇਰਿਆ ਹੋਇਆ, ਹੁਣ ਕਿਹਦਾ ਕਿਹਦਾ ਨਾਂ ਲਈਏ? ਸੋ ਜਿਨ੍ਹਾਂ ਦਾ ਨਾਂ ਨਹੀਂ ਲੈ ਸਕੇ, ਮਾਫੀ ਚਾਹੁੰਦੇ ਆ। ਸੋ ਅੱਜ ਮੈਂ ਕੋਈ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਆਪਾਂ ਸੁਣਨਾ ਹੈ। ਮੈਂ ਤਾਂ ਹਜੇ ਹੁਣੀ ਦੋ ਦਿਨ ਪਹਿਲਾਂ ਹੀ ਸੰਘੇੜੇ, ਧਨੌਲੇ ਬੋਲ ਕੇ ਗਿਆ, ਉਦੋਂ ਪਹਿਲਾਂ ਸ਼ਹੀਦ ਭਗਤ ਸਿੰਘ ਚੌਂਕ ਚ ਆਪਾਂ ਬੋਲ ਕੇ ਗਿਆ। ਤੇ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਇਹਨਾਂ ਨੇ ਚੋਣ ਨਿਸ਼ਾਨ ਹੀ ਇਹੋ ਜਿਹਾ ਚੁਣਿਆ ਜਿਹੜਾ ਸਫਾਈ ਕਰਦਾ ਹੈ। ਪਹਿਲਾਂ ਆਪਾਂ ਇਸ ਝਾੜੂ ਨਾਲ ਸਿਰਫ ਦੁਕਾਨ ਜਾਂ ਮਕਾਨ ਦੀ ਸਫਾਈ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਇਸ ਝਾੜੂ ਨਾਲ। ਚੱਲੀ ਜਾਂਦਾ ਹੈ ਸਾਡਾ, ਕਈ ਸਟੇਟਾਂ 'ਚ ਝਾੜੂ ਚੱਲ ਗਿਆ। ਗੁਜਰਾਤ ਦੇ ਵਿੱਚ ਐਮਐਲਏ ਨੇ, ਗੋਆ 'ਚ ਐਮਐਲਏ ਨੇ, ਮੱਧ ਪ੍ਰਦੇਸ਼ 'ਚ ਸਿੰਗਰੌਲੀ, ਉੱਥੇ ਸਾਡੇ ਮੇਅਰ ਹੈ, ਚੰਡੀਗੜ੍ਹ 'ਚ ਆਪਣਾ ਜਿਹੜਾ ਮੇਅਰ ਹੈ। ਆ ਹੁਣੇ ਹੁਣੇ ਜੰਮੂ ਕਸ਼ਮੀਰ 'ਚ ਵੋਟਾਂ ਪੈ ਕੇ ਹਟੀਆਂ, ਉੱਥੇ ਵੀ ਖਾਤਾ ਖੁੱਲ ਗਿਆ। ਦੋਦੇ ਤੋਂ ਡੋਡੇ ਤੋਂ ਜਿਹੜਾ ਇੱਕ ਆਪਣਾ ਐਮਐਲਏ ਜਿੱਤਿਆ। ਸੋ ਹੌਲੀ ਹੌਲੀ, ਚਲੋ ਵੈਸੇ ਦਸ ਸਾਲ ਪੁਰਾਣੀ ਪਾਰਟੀ ਹੈ, ਦਸ ਬਾਰਾਂ ਸਾਲ, ਪਰ ਇੰਨੀ ਤੇਜ਼ੀ ਨਾਲ ਕੋਈ ਪਾਰਟੀ ਨਹੀਂ ਵਧੀ ਜਿੰਨੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਨੂੰ ਤੁਸੀਂ ਪਿਆਰ ਦਿੱਤਾ ਹੈ। ਕੇਜਰੀਵਾਲ ਸਾਹਿਬ, ਬਰਨਾਲਾ ਇੱਕ ਇਹੋ ਜਿਹਾ ਵਿਧਾਨ ਸਭਾ ਇਲਾਕਾ, ਦੋ ਹਜ਼ਾਰ ਚੌਦਾਂ ਜਿੱਤੇ ਜਦੋਂ ਲੋਕ ਸਭਾ ਲੜ ਰਿਹਾ ਸੀ ਮੈਂ, ਦੋ ਹਜ਼ਾਰ ਸਤਾਰਾਂ ਚ ਜਿੱਤੇ, ਦੋ ਹਜ਼ਾਰ ਬਾਈ ਚ ਉੱਨੀ ਜਿੱਤੇ, ਦੋ ਹਜ਼ਾਰ ਬਾਈ ਚ ਜਿੱਤੇ ਤੇ ਹੁਣ ਚੌਵੀ ਦੀ ਵਾਰੀ ਹੈ। ਆ ਹੁਣ ਜਿਹੜੀ ਬਾਈ ਇਲੈਕਸ਼ਨ ਹੈ, ਇਹਦੇ ਵਿੱਚ ਵੀ ਬਰਨਾਲੇ ਨੇ ਝੋਲੀਆਂ ਭਰ ਭਰ ਪਿਆਰ ਦੇਣਾ।
ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਜਿਹੜੇ ਦੂਜੇ ਫਿਰਦੇ ਆ, ਕਦੇ ਕਿਹੜੇ ਪਾਸੋਂ ਆ ਜਾਂਦੇ ਆ, ਕਦੇ ਕਿਹੜੇ ਪਾਸੋਂ ਆ ਜਾਂਦੇ ਆ। ਰੁੱਤਾਂ ਬਦਲਦੀਆਂ ਨੂੰ ਵੀ ਟਾਈਮ ਲੱਗਦਾ ਹੈ, ਇਹ ਨਹੀਂ ਉਹ ਹਟਦੇ। ਹੁਣ ਕੇਵਲ ਢਿੱਲੋਂ ਕਾਂਗਰਸ ਵੱਲੋਂ ਹਾਰਿਆ, ਹੁਣ ਐਤਕੀ ਬੀਜੇਪੀ ਵੱਲੋਂ ਫਿਰਦੇ ਆ। ਕੋਈ ਪਤਾ ਨਹੀਂ ਨਾ ਕਿੱਧਰਲੇ ਪਾਸੋਂ ਆ ਜਾਣ। ਤੇ ਉਹ ਜਿੱਤਣ ਨੂੰ ਫਿਰਦੇ ਆ ਪੈਸੇ ਦੇ ਸਿਰ ਤੇ, ਪੈਸੇ ਦੇ ਸਿਰ ਤੇ ਜਿੱਤਣ ਨੂੰ ਫਿਰਦੇ। ਸਾਡੇ ਕੋਲ ਪੈਸਾ ਹੈ। ਇੱਕ ਪਾਸੇ ਪੈਸਾ ਹੋਵੇ, ਇੱਕ ਪਾਸੇ ਪਿਆਰ ਹੋਵੇ ਵੀਰੋ, ਤਾਂ ਪਿਆਰ ਦਾ ਪਲੜਾ ਭਾਰੀ ਹੁੰਦਾ, ਪਿਆਰ ਜ਼ਿਆਦਾ ਜਿਹੜਾ ਉਹ ਜਿੱਤਦਾ ਹੁੰਦਾ। ਇਸ ਕਰਕੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਪੈਸੇ ਸਿਰ ਤੇ ਜਿੱਤ ਜਾਂਗੇ। ਇਹ ਕੋਈ ਪਤਾ ਨਹੀਂ ਕਿਹੜਾ ਕੀ ਸਰਟੀਫਿਕੇਟ ਲਈ ਫਿਰਦਾ। ਉਹ ਇੱਕ ਜੰਗਲ ਦੇ ਵਿੱਚ ਖਰਗੋਸ਼ ਦੀ ਕੋਈ ਪੋਸਟ ਨਿਕਲੀ ਵੀ ਇੱਥੇ ਖਰਗੋਸ਼ ਕੰਮ ਕਰ ਸਕਦਾ। ਉਹ ਜੁਗਾੜ ਲਾ ਲਿਆ ਰਿੱਛ ਨੇ ਵੀ ਯਾਰ ਮੈਨੂੰ ਦੇ ਦਿਓ ਨੌਕਰੀ। ਉਹ ਕਹਿੰਦਾ ਯਾਰ ਖਰਗੋਸ਼ ਵਾਸਤੇ ਆਇਆ। ਉਹ ਕਹਿੰਦਾ ਯਾਰ ਮੇਰੇ ਸਰਟੀਫਿਕੇਟ ਤੇ ਲਿਖ ਦਿਓ ਵੀ ਮੈਂ ਖਰਗੋਸ਼ ਹਾਂ। ਤੇ ਉਹ ਲਿਖਤਾ ਖਰਗੋਸ਼, ਸਰਟੀਫਿਕੇਟ ਬਣਾਤੇ ਤੇ ਕੰਮ ਕਰਨ ਲੱਗ ਗਿਆ। ਉਹਨੂੰ ਹੁਣ ਖੁਰਾਕ ਖਰਗੋਸ਼ ਵਾਲੀ ਮਿਲਿਆ ਕਰੇ। ਬੜਾ ਔਖਾ ਹੋ ਗਿਆ। ਮਹੀਨੇ ਕੁ ਬਾਅਦ ਉਹ ਕਹਿੰਦਾ ਯਾਰ ਮੈਂ ਦਾਣੇ ਸੁੱਕੇ ਕਿਵੇਂ ਖਾ ਸਕਦਾ, ਮੈਂ ਰਿੱਛ ਹਾਂ। ਉਹ ਕਹਿੰਦੇ ਨਹੀਂ, ਕਾਗਜ਼ਾਂ 'ਚ ਖਰਗੋਸ਼ ਦੀ ਖੁਰਾਕ ਹੀ ਮਿਲੂ ਤੈਨੂੰ। ਤੇ ਉਹਨੂੰ ਪਤਾ ਲੱਗਿਆ ਜੰਗਲ ਦੇ ਵਿੱਚ ਕਿਸੇ ਹੋਰ ਥਾਵੇਂ ਇੱਕ ਖਰਗੋਸ਼ ਰਿੱਛ ਵਾਲੀ ਥਾਂ ਤੇ ਕਰੀ ਜਾਂਦਾ ਨੌਕਰੀ। ਉਹ ਕਹਿੰਦਾ ਬਦਲਾ ਲੈਂਦੇ ਆ ਇਹ। ਤੇ ਉਹਨੇ ਅਥਾਰਟੀ ਦੇ ਵਿੱਚ, ਜੰਗਲ ਦੀ ਅਥਾਰਟੀ ਦੇ ਵਿੱਚ ਸ਼ਿਕਾਇਤ ਕਰਤੀ ਵੀ ਮੈਨੂੰ ਇੱਥੇ ਜਿਹੜਾ ਖਰਗੋਸ਼ ਵਾਲੀ ਨੌਕਰੀ ਤੇ ਰੱਖਿਆ, ਉੱਥੇ ਇੱਕ ਜਿਹੜਾ ਖਰਗੋਸ਼ ਰਿੱਛ ਵਾਲੀ ਥਾਂ ਤੇ ਰੱਖਿਆ। ਅਥਾਰਟੀ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦੇ ਕਰੋ, ਇਹਦੀ ਜਾਂਚ ਕਰੋ। ਰਿੱਛ ਨੂੰ ਬੁਲਾ ਲਿਆ। ਉਹਨੂੰ ਕਹਿੰਦੇ ਹਾਂ ਦੱਸ। ਉਹ ਕਹਿੰਦੀ ਮੈਂ ਤੇਰੇ ਸਾਹਮਣੇ ਖੜਾ, ਮੈਂ ਰਿੱਛ ਹਾਂ, ਮੇਰੇ ਨਾਲ ਟ੍ਰੀਟਮੈਂਟ ਰਿੱਛ ਵਾਲੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕਾਗਜ਼ ਦਿਖਾ, ਕਾਗਜ਼ ਦਿਖਾਏ। ਕਹਿੰਦੇ ਨਹੀਂ, ਖਰਗੋਸ਼ ਹੈ ਤੂੰ ਤਾਂ, ਲਿਖਿਆ ਹੋਇਆ ਤੇਰੇ ਸਰਟੀਫਿਕੇਟ ਤੇ ਖਰਗੋਸ਼ ਆ। ਮੁੜਿਆ ਆਇਆ ਰਿੱਛ, ਬਾਹਰ ਜਾਨਵਰ ਖੜੇ ਸੀ। ਉਹ ਕਹਿੰਦਾ ਯਾਰ ਤੂੰ ਅੜਿਆ ਕਿਉਂ ਨਹੀਂ ਵੀ ਤੂੰ ਰਿੱਛ ਹੈ, ਤੂੰ ਚੀਤਿਆਂ ਮੂਹਰੇ ਅੜਦਾ, ਤੂੰ ਤਾਂ ਬਿਲਕੁਲ ਹੀ। ਉਹਨਾਂ ਨੇ ਜਦੋਂ ਕਹਿਤਾ ਤੂੰ ਮੁੜਿਆ। ਉਹ ਕਹਿੰਦਾ ਕੀ ਅੜਦਾ, ਉਹ ਵੀ ਚੀਤੇ ਹੈ ਨਹੀਂ, ਉਹ ਗਧਿਆਂ ਵਾਲੇ ਸਰਟੀਫਿਕੇਟ ਤੇ ਬਣੇ ਫਿਰਦੇ ਆ। ਇੱਥੇ ਕੋਈ ਪਤਾ ਨਹੀਂ ਕੌਣ ਕਿਹੜਾ ਸਰਟੀਫਿਕੇਟ ਲਈ ਫਿਰਦਾ ਹੈ। ਉਹ ਚੀਤੇ ਬਣੇ ਫਿਰਦੇ ਸੀਗੇ। ਮੇਰੇ ਵੀਰੋ, ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ, ਜਿਹਨੇ ਮੈਨੀਫੈਸਟੋ ਬਦਲ ਕੇ ਰੱਖਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ। ਪਹਿਲਾਂ ਕਦੇ ਕੋਈ ਹਸਪਤਾਲਾਂ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਸਕੂਲਾਂ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਬਿਜਲੀ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਇਨਫਰਾਸਟ੍ਰਕਚਰ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਨੌਕਰੀਆਂ ਦੇਣ ਦੀ ਗੱਲ ਕਰਦਾ ਸੀ? ਅੱਜ ਵੀ ਸਵੇਰੇ, ਅੱਜ ਚੰਡੀਗੜ੍ਹ, ਅੱਜ ਲਗਭਗ ਸਤਾਰਾਂ ਸੌ ਛੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਤੇ ਸਬ ਇੰਸਪੈਕਟਰ ਮੁੰਡੇ ਕੁੜੀਆਂ ਦੀ ਭਰਤੀ ਤੇ ਨਿਯੁਕਤੀ ਪੱਤਰ ਦੇ ਕੇ ਆਏ ਹਾਂ ਅੱਜ ਵੀ। ਤੇ ਅੱਜ ਵਾਲਾ ਸਮੇਤ ਪਾ ਕੇ ਅੜਤਾਲੀ ਹਜ਼ਾਰ ਤੋਂ ਉੱਪਰ ਹੋ ਗਿਆ, ਅੜਤਾਲੀ ਹਜ਼ਾਰ ਤੋਂ ਉੱਪਰ। ਸੋ ਵੀਰੋ, ਇਹ ਕੰਮਾਂ ਦੀ ਰਾਜਨੀਤੀ ਜਿਹੜੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਸਿਖਾਈ ਹੈ। ਤੇ ਆਓ ਆਪਾਂ ਇਕੱਠੇ ਹੋ ਕੇ ਏਕਾ ਕਰਕੇ, ਢਾਈ ਸਾਲ ਸਰਕਾਰ ਆਪਣੀ ਹੈ, ਜਿਸ ਤਰ੍ਹਾਂ ਮੀਤ ਨੇ ਕਿਹਾ ਆਪਾਂ ਡਬਲ ਕਰ ਦਿਆਂਗੇ ਸ਼ਿਫਟ। ਉਹ ਕਹਿੰਦੇ ਜੇ ਆਪਾਂ ਲੱਗੇ ਵੀ ਵੀ ਅੱਗੇ ਮੀਂਹ ਆਉਣ ਵਾਲਾ ਦੋ ਚਾਰ ਦਿਨਾਂ ਨੂੰ, ਕਿਤੇ ਲੈਂਟਰ ਨਾ ਰਹਿ ਜੇ, ਆਪਾਂ ਮਿਸਤਰੀ ਦੋ ਵਧਾ ਦਿੰਦੇ ਆ ਵੀ ਚੱਲ ਲੈਂਟਰ ਤੱਕ ਤਾਂ ਲੈ ਕੇ ਜਾਓ, ਕਿਹੜਾ ਮੀਂਹ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ। ਤੇ ਜੇ ਹੁਣ ਢਾਈ ਸਾਲ ਆਪਣੇ ਇਸ ਟੈਨਿਓਰ ਦੇ ਪਏ ਨੇ, ਅੱਗੇ ਚੰਗੇ ਕੰਮ ਕਰਾਂਗੇ, ਅਗਲਾ ਵਾਰੀ ਵੀ ਦਿਓਗੇ ਤਾਂ ਬਰਨਾਲਾ, ਬਰਨਾਲੇ ਦੇ ਪਿੰਡ ਮੇਰਾ ਮੇਰੇ ਆਪਣੇ ਪਿੰਡ ਨੇ ਇੱਥੇ ਤਾਂ ਬਰਨਾਲੇ ਤਾਂ ਕਾਲਜਾਂ ਕਾਲਜ ਵੇਲੇ ਤੋਂ ਅਸੀਂ ਆਉਂਦੇ ਹਾਂ ਇੱਥੇ, ਕਦੇ ਕਿਸੇ ਕਲਚਰ ਪ੍ਰੋਗਰਾਮ 'ਚ, ਕਦੇ ਕਿਤੇ, ਕਦੇ ਕਿਤੇ। ਤੁਸੀਂ ਹਮੇਸ਼ਾ ਪਿਆਰ ਦਿੰਦੇ ਰਹੇ ਹੋ।
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਪਹਿਲੇ ਨੰਬਰ ਤੇ ਬਟਨ ਹੈ ਆਪਣਾ। ਸਵੇਰੇ ਸਵੇਰੇ ਵੀਹ ਤਰੀਕ ਨੂੰ ਨਹਾ ਧੋ ਕੇ ਤਿਆਰ ਹੋ ਕੇ ਪਹਿਲੇ ਨੰਬਰ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਐਂ ਮੁੜ ਆਇਓ। ਬਾਕੀ ਵਾਲੇ ਬਟਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰ ਸਕਦਾ ਅੱਖਾਂ 'ਚ, ਐਡੇ ਐਡੇ ਇਹਨਾਂ ਨੇ ਪਾਪ ਕੀਤੇ ਹੋਏ ਨੇ ਇਹਨਾਂ ਨੇ। ਸੋ ਇਸ ਕਰਕੇ ਹੁਣ ਅਸੀਂ ਗਿੱਦੜਬਾਹੇ ਜਾਵਾਂਗੇ, ਉੱਥੇ ਵੀ ਇਹੀ ਹਾਲ ਹੈ, ਚੱਬੇਵਾਲ ਵੀ ਇਹੀ ਹਾਲ ਹੈ, ਡੇਰਾ ਬਾਬਾ ਨਾਨਕ ਵੀ ਇਹੀ ਹਾਲ ਹੈ। ਲੋਕ ਕਹਿੰਦੇ ਸਾਡਾ ਇਹਨਾਂ ਤੋਂ ਖਹਿੜਾ ਛੁਡਾ ਲਓ ਬਸ ਕਿਰਾ ਇਹਨਾਂ ਤੋਂ, ਫੇਰ ਆ ਜਾਂਦੇ ਨੇ, ਕਹਿੰਦੇ ਤੀਜੇ ਤੀਜੇ ਕੁ ਮਹੀਨੇ ਫੇਰ ਆ ਜਾਂਦੇ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਝਾੜੂ ਇਸ ਵਾਰ ਜਿਹੜਾ ਬਰਨਾਲੇ ਫੇਰ ਚੱਲੂਗਾ ਔਰ ਵੱਡੀ ਜਿੱਤ ਹੋਊਗੀ। ਤੁਹਾਡੇ ਆਪਣੇ ਹਰਿੰਦਰ ਧਾਲੀਵਾਲ ਤੁਹਾਡਾ ਆਪਣਾ ਹੈ, ਤੁਹਾਡੇ ਆਪਣੇ ਪਿੰਡਾਂ ਦਾ ਰਹਿਣ ਵਾਲਾ ਹੈ, ਇਹਨੂੰ ਪਤਾ ਹੈ ਸਮੱਸਿਆਵਾਂ ਦਾ। ਉਹ ਤਾਂ ਹੁਣ ਦੂਜੇ ਦਾ ਪੰਚਕੂਲੇ ਚੰਡੀਗੜ੍ਹ ਵਾਲਾ, ਉਹਨੂੰ ਕਿੱਥੋਂ ਭਾਲਦੇ ਫਿਰੋਗੇ ਬਾਅਦ ਚ? ਉਹ ਤਾਂ ਇੱਕ ਵਾਰੀ ਤੁਹਾਡੇ ਨਾਲ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ਰ ਨਾਲ, ਸ਼ੈਂਪੂ ਨਾਲ ਹੱਥ ਧੋਂਦੇ ਵੀ ਕਿਤੇ ਖੁਰਕ ਖਰਕ ਨਾ ਪੈ ਜੇ, ਆਮ ਲੋਕਾਂ ਨਾਲ ਹੱਥ ਮਿਲ ਕੇ। ਉਹ ਆਪਣੇ ਕੰਮ ਦੇ ਨਹੀਂ ਹੈਗੇ, ਔਰ ਤਾਂ ਹੀ ਉਹ ਰਗੜਿਆ ਦੋ ਵਾਰੀ, ਉਹੀ ਗੱਲ ਹੈ ਨਾ। ਸੋ ਵੀਰੋ, ਇਹਨਾਂ ਨੂੰ ਬਣਾ ਕੇ ਭੇਜਿਆ ਸੀਗਾ, ਫੁੱਲਾਂ ਦੇ ਹਾਰ ਬਥੇਰੇ ਪਾਏ ਇਹਨਾਂ ਦੇ, ਕਾਬਲ ਹੀ ਹੈ ਨਹੀਂ, ਪਰ ਆਪਣੀਆਂ ਕਰਤੂਤਾਂ ਕਰਕੇ ਫਿਰਦੇ ਨੇ ਸਭ ਕਿਤੇ। ਵੀਰੋ, ਇਹਨਾਂ ਨੂੰ ਬਣਾਇਆ ਸੀਗਾ, ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ। ਉਹਨੇ ਕੀ ਕੀਤਾ? ਚੰਡੀਗੜ੍ਹ ਜਾ ਕੇ ਔਰ ਏਡੇ ਤਿਹਾੜ ਜੇਲ੍ਹ ਜਿੱਡੀਆਂ ਇਹਨਾਂ ਦੀਆਂ ਕੰਧਾਂ ਨੇ, ਉਹ ਏਡੇ ਦਰਵਾਜ਼ੇ ਨੇ, ਅੰਦਰੋਂ ਕੁੰਡੇ ਹੀ ਲਾ ਲਏ ਜਿੰਦੇ, ਤਿੰਨ ਚਾਰ ਜਾਣੇ ਲਾਉਂਦੇ ਟੀ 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 ਕਰਕੇ ਅੰਦਰੋਂ ਲਾ ਲਿਆ ਕੁੰਡਾ। ਕਹਿੰਦੇ ਲੋਕ ਨਾ ਕਿਤੇ ਆ ਜਾਣ, ਲੋਕ ਨੇੜੇ ਨੀ ਲੱਗਣ ਦਿੰਦੇ। ਪੌਣੇ ਪੰਜ ਸਾਲਾਂ ਬਾਅਦ ਨਾਲ ਦਿਆਂ ਨੇ ਦੱਸਿਆ, ਜਿਹੜੇ ਹੁੰਦੇ ਆਲੇ ਦੁਆਲੇ ਨਾਲ ਦੇ, ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ, ਹੁਣ ਫਿਰ ਬਾਹਰ ਜਾਣਾ ਪਊਗਾ, ਕੁੰਡਾ ਖੋਲੀਏ। ਕਹਿੰਦੇ ਚਲ ਖੋਲ ਲਓ। ਉਹ ਟੀ ਟੀ ਕਰਕੇ ਕੁੰਡਾ ਖੋਲਿਆ, ਕੁੰਡਾ ਤਾਂ ਖੁੱਲ ਗਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਖੁੱਲ ਗਈ ਹੋਵੇ ਇਹਨੇ ਜੇ ਥੱਲੇ ਆਰੀ ਨਾਲ ਦੇਖ ਲਓ ਵੱਢ ਕੇ। ਉਹ ਕਹਿੰਦੇ ਲੱਕੜ ਨਹੀਂ ਖੁੱਲੀ ਜੀ, ਲੋਕ ਬਾਹਰੋਂ ਲਾ ਗਏ, ਲੋਕ ਲਾ ਗਏ ਬਾਹਰੋਂ, ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਇਹਨਾਂ ਦੇ ਬਾਹਰੋਂ ਹੀ ਕੁੰਡੇ ਲੱਗੇ ਹੋਏ ਆ, ਹੁਣ ਨਹੀਂ ਇਹ ਨਿਕਲ ਸਕਦੇ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਵੀ ਕਰਦਾ ਇੱਕ, ਕਿਉਂਕਿ ਇਹ ਮੇਰਾ ਜ਼ਿਲ੍ਹਾ ਹੈ, ਇਹ ਮੇਰੀ ਕੰਸਟੀਚੁਐਂਸੀ ਹੈ, ਤੇ ਨਾਲ ਕੇਜਰੀਵਾਲ ਸਾਹਿਬ ਦਾ ਸਵਾਗਤ ਕਰਦੇ ਹਾਂ, ਤੁਹਾਡਾ ਵੀ ਇਕੱਲੇ ਇਕੱਲੇ ਕਦਮ ਚੱਲੇ ਦਾ ਸਵਾਗਤ ਕਰਦੇ ਹਾਂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ ਕਰ ਦਿਓ, ਪੂਰਾ ਬਰਨਾਲੇ ਸ਼ਹਿਰ ਚ ਲੱਗੇ ਪਤਾ ਵੀ ਕੁਝ ਹੋ ਰਿਹਾ ਹੈ। ਇਨਕਲਾਬ।